ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਿਲੋ ਲਵਪ੍ਰੀਤ ਨੂੰ ਜੀ। ਬਾਕੀ ਬਾਈ ਅਹ, ਰਾਖੀ ਬੈਠੇ ਕਾਟੋਆਂ ਦੀ,
ਕਾਟਾ ਹੀ ਬਹੁਤ ਹੋ ਰਹੇ।
ਕੋਈ ਬੈੜਾਂ ਦੀ ਰਾਖੀ ਬੈਠਾ, ਕੋਈ ਕੁੱਤਿਆਂ ਦੀ ਰਾਖੀ ਬੈਠਾ, ਸੀ ਕਾਟੋਆਂ ਦੀ ਬੈਠੇ ਆ। ਕਾਟੋ ਬਾਈ ਜਿਹੜੀ ਆ ਉਹ ਪਨੀਰੀ ਆ ਕੱਗੇ, ਉਹਨੂੰ ਬਹੁਤ ਖਰਾਬ ਕਰਦੀ ਆ।
ਹਾਂ,
ਇਲਾਜ ਕਿਆ ਹੋਊਗਾ ਇਹਦਾ?
ਇਹ ਬੀਜ ਮਿੱਠਾ ਬੀਜ ਬੈਠਿਆ ਮੈਂ, ਹੁਣ ਕਾਂਟੋ ਬਹੁਤ ਖਾਂਦੀ ਹੈ। ਹੁਣ ਇਹ ਮੈਂ ਕੋਈ ਕੌੜੀ ਦਵਾਈ ਪਾਵਾਂ ਖਤਮ ਸੀ ਫਿਰ ਤਾਂ ਹਟੇ।
ਹਾਂ, ਕੌੜੀ ਦਵਾਈ ਵੀ ਕਿਆ ਕਰੂਗੀ, ਦੁਪਹਿਰੇ ਲੱਗੇ ਤਾਂ ਉਹਨੇ ਖਤਮ ਹੋ ਜਾਣਾ ਜੀ।
ਨਾ ਨਾ, ਕਿਸੇ ਪੋਟਲੀਆਂ 'ਚ ਪਾਉਂਗਾ ਥੋੜੇ ਮਾਸੜ ਵਾਂਗੂ।
ਹਾਂ, ਅੱਛਾ ਜੀ।
ਹਾਂ, ਪੋਟਲੀਆਂ ਟੰਗਾਂਗੇ ਕਿਸੇ ਚੀਜ਼ ਦੀਆਂ ਬਣਾ ਕੇ।
ਕੌੜੀ ਦਾ ਹੀ ਮਸਲਾ ਨਹੀਂ, ਕੌੜੀ ਤੇ ਕਹਿੰਦਾ ਤੇ ਮੈਂ ਸਪਰੇ ਵਾਲੀ ਕੌੜੀ।
ਹਾਂ, ਕਿਆ ਇਲਾਜ ਹੋਊਗਾ ਇਹਦਾ ਜੀ? ਕਦ ਤੱਕ ਕਹੀਂ ਰਾਖੀ ਬੈਠੇ ਨਿਕਲਦੀਆਂ ਪਰ ਆਏ ਆ ਗੱਗੇ ਸਵੇਰ ਸ਼ਾਮੇ ਆ,
ਹਾਂ
ਨਾ, ਹੁਣ ਤਾਂ ਦੋ ਕੁ ਡੰਡੇ ਜਿਹੇ ਬਚਦੇ ਤਾਂ ਸਾਲੀਆਂ ਫਿਰਦੀਆਂ ਉਹਦੇ ਪਈ ਉਹਦੇ ਗਈ।
ਤਾਂ ਦੁਪਹਿਰ ਨੂੰ ਵੀ ਚੱਲਦਾ ਜੀ। ਉਹ ਗਈ ਆ ਉਹਦੇ, ਉਹ ਦੇਖੀ ਗੱਗੇ ਹੁਣ ਉਹ ਜਾਂਦੀ ਆ।
ਗਈ।
ਖੜ ਜਾ, ਖੜ ਖੜ ਜਾ, ਖੜ
ਇੱਕ ਦਿਖਦੀ ਕਿਹੜੀ ਹੈਗੀ ਇਹ ਜਾਂਦੀ,
ਦੇਖੀ ਦੇਖੀ ਦੇਖੀ,
ਖੜ ਜਾ।
ਇਹੋ ਜਿਹਾ ਹੀ ਰੰਗ ਇਹਦਾ। ਹੋ ਗਈ, ਹੋ ਗਈ, ਹੋ ਗਈ, ਹੋ ਗਈ, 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 ਗਈ,
ਇਹ ਇਹ ਦੇਖੀ ਦੇਖੀ ਦੇਖੀ, ਉਹ ਗਈ, ਉਹ ਗਈ,
ਚੱਲ ਚੱਲ
ਗਈ, ਗਈ।
ਗਈ ਲੈ।
ਚੱਲ, ਮੈਂ ਵੀ ਨਾਲੇ ਆ ਗਿਆ। ਚੱਲ ਚੱਲ, ਆ ਝਿੰਗ ਦੇਖ, ਮੈਂ ਰੱਖੀ ਵੀ ਤੇਰੇ ਵਾਸਤੇ।
ਚੱਲ
ਆ ਦੇ ਝਿੰਗ, ਆ ਦੇ ਝਿੰਗ। ਮੁੜ ਪਿੱਛੇ, ਮੁੜ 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 ਪਿੱਛੇ ਆ ਜਾ, ਆ ਜਾ, ਆ
ਹਾਂਜੀ
ਆ ਗਈ।
ਜਾ, ਆ ਜਾ।
ਹਾਂਜੀ,
ਹੱਟੀ ਚੱਲਦੀ ਅੰਬ ਪਰ ਨੂੰ ਹਟ ਜਾ।
ਠੀਕ ਹੈ, ਠੀਕ ਹੈ, ਠੀਕ
ਤੂੰ ਆਦਾ ਦਿਨ ਦੇਖੋ ਕੱਲ ਦਾ ਕਰਦਾ ਲਾ
ਠੀਕ।
ਚਲਾ ਚੜ ਗਈ ਪਈ ਅੰਬ ਉੱਪਰ।
ਦੌਰਾ ਫਿਰ ਮੈਂ।
ਅੰਬ ਵਗੈਰਾ ਫੇਰ ਉਤਰੇ ਆਉਣਾ
ਚੱਲ ਜਿੰਨਾ ਕੁ ਰਾਖੀ ਰੱਖਣ ਤੁਹਾਨੂੰ ਰੱਖਣੀ ਹੋਆ, ਕਹਿੰਦਾ ਨਹੀਂ ਵੀਰੇ।
ਯਾਰ।
ਬਿਲਕੁਲ।
ਕਾਂਟੋ ਵੀ ਖਾਨੀ ਹੈ ਇਹਨੂੰ।
ਤੇ ਨਾਲੇ ਭਾਈ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਦੋ ਬੰਦੇ ਪਿੰਡ ਦੇ ਵਾਪਸ ਆ ਗਏ।
ਦੋ ਭਾਈ।
ਇੱਕ ਤਾਂ ਆਹ ਮੁੰਡਾ ਮੈਨੂੰ ਲੱਗਿਆ ਵੀ ਕਿਤੇ ਬਾਹਰ ਨੂੰ ਚਲੇ ਗਿਆ।
ਹਾਂ,
ਨਹੀਂ, ਇਹ ਭਾਈ ਕਰਦਾ ਚੰਡੀਗੜ੍ਹ ਪੜ੍ਹਾਈ।
ਸਤਿ ਸ਼੍ਰੀ ਅਕਾਲ ਜੀ।
ਪੜ੍ਹਾਈ ਕਰਦਾ ਬਈ ਇਹ, ਉਹ ਨਹੀਂ ਤਾਂ ਹੋਇਆ, ਇਹਦੇ ਪੋਸਟਰ ਨਹੀਂ ਤੇ ਛਪੇ ਸਾਨੂੰ ਪਤਾ।
ਹਾਂ, ਵੀ ਸਾਨੂੰ ਦੱਸ ਗਿਆ ਤਾਂ ਗਿਆ ਗਿਆ ਹੀ ਬਾਹਰ ਤਾਂ ਵੀ ਸਾਨੂੰ ਦੱਸ ਦੱਸ ਗਿਆ ਤਾਂ ਇਹ
ਹਾਂ, ਇਹ ਸਾਨੂੰ ਦੱਸ। ਹਾਂ, ਚਲੋ ਭਾਈ, ਵੋਟਾਂ ਦਾ ਫਾਇਦਾ ਹੋ ਗਿਆ ਬਈ, ਸਾਡੇ ਦੋ ਬੰਦੇ ਮੁੜੇ।
ਕਾਕਾ ਆ ਗਿਆ ਭਾਈ। ਨਾਲੇ ਸਾਨੂੰ ਭਾਈ ਮੁਬਾਰਕਾਂ।
ਹਾਂ, ਹੂੰ
ਜਿਵੇਂ ਜਿਹਨੇ ਹਾਲ ਚਾਲ ਪੁੱਛਿਆ ਤਾਂ ਭਾਈ ਸੁਣ ਲਓ, ਕਾਕਾ ਜੀ ਆ ਚੁੱਕੇ ਨੇ ਘਰਾਂ ਅੱਜ ਸਵੇਰੇ ਭਾਈ।
ਹੂੰ ਹਾਂ,
ਅੱਜ ਤਰੀਕ ਨਹੀਂ, ਅੱਜ ਇਕੱਤੀ ਤਰੀਕ, ਇਕੱਤੀ ਤਰੀਕ ਨੂੰ ਭਾਈ ਸਵੇਰੇ ਕਾਕਾ ਘਰਾਂ ਪਹੁੰਚ ਗਿਆ ਆਪਣੇ।
ਇਕੱਤੀ ਲਾਸਟ। ਕਾਕਾ ਭਾਈ ਦਸ ਤਰੀਕ ਨੂੰ,
ਆਉਂਦੀ ਸਾਰੇ ਭਾਈ ਤੇਲ ਤੂਲ ਕਾਕੇ ਚੋਲਿਆ, ਮੂੰਹ ਮਿੱਠਾ ਕਰਾਤਾ ਕਾਕੇ ਦਾ ਵੀ ਭਾਈ।
ਹਾਂ,
ਬਾਕੀ ਬਾਕੀ ਦੀ ਵਾਰਤਾ ਹਲੇ ਪਤਾ ਸਾਨੂੰ।
ਦਸ ਤਰੀਕ ਨੂੰ ਭਾਈ ਗਿਆ ਤਾਂ ਉਹ ਦਿਨ ਉਹਨੇ ਇੱਕੀ ਲਾਏ ਬਾਹਰ,
ਹੂੰ
ਹੂੰ।
ਤਿੰਨ ਹਫ਼ਤੇ ਲਾਏ ਬਾਹਰ।
ਹੂੰ, ਵੀ ਗੱਲ ਹੁਣ ਪਤਾ ਸਾਨੂੰ ਵੀ ਪਤਾ ਨਹੀਂ ਹਲੇ ਕਿਆ ਗੱਲ ਆ।
ਗੱਲ ਤਾਂ ਬਾਈ ਉਹਦੇ ਘਰ ਤੱਕ ਹੈ ਭਾਈ।
ਉਹ ਜ਼ਿਆਦਾ ਜਾਨ ਮਾਲ ਦੀ ਜਾਨ ਮਾਲ ਦੀ ਵੀਡੀਓ ਜਾਊਗਾ ਜਾਂ ਫਿਰ ਪਤਾ ਨਹੀਂ ਸਾਨੂੰ ਜਾਊਗਾ।
ਹਾਂ,
ਬਾਕੀ ਬਾਕੀ ਇੰਨਾ ਕਾ ਬਾਈ ਵਧੀਆ ਬਸ ਮੁੜਿਆ ਸਹੀ ਸਲਾਮਤ ਆ, ਘਰਾਂ ਆ ਗਿਆ ਆਪਣੇ ਨਿਆਣਿਆਂ ਕੋਲ, ਬਸ ਇੰਨੀ ਸਾਨੂੰ ਬਹੁਤ ਆ ਖੁਸ਼ੀ ਆ।
ਵਧੀਆ ਆ ਗਿਆ, ਸਾਨੂੰ ਇਹੀ ਬਹੁਤ ਖੁਸ਼ੀ ਆ ਭਾਈ, ਸਹੀ ਸਲਾਮਤ ਆ ਗਿਆ। ਹੂੰ ਹੂੰ ਬਾਕੀ ਇਹ ਬੰਦੇ ਨੂੰ ਅਸੀਂ ਫੋਨ ਕਰਕੇ ਬੁਲਾਇਆ
ਇਹ ਬੰਦਾ ਅਸੀਂ ਹੋ ਕੇ ਬੁਲਾਇਆ ਵੀ ਤੂੰ ਆ ਜਾ ਭਾਈ, ਕੱਲ ਵੋਟ ਪਾ ਲਈ।
ਬਾਈ। ਬਾਈ ਇਹ ਬੰਦੇ ਨੇ ਪਾਰਟੀਆਂ ਦੇ ਵੱਲ ਹੋਈ ਪਈ ਨੇ, ਪਹਿਲੀ ਵਾਰ ਵੋਟ ਪਾਉਣੀ ਆ।
ਕੱਲ ਨੂੰ ਬਾਈ ਦੀ ਵੋਟ ਪਵਾਉਣੀ ਆ, ਸਪੈਸ਼ਲ ਬੁਲਾਇਆ ਚੰਡੀਗੜ੍ਹ ਤੇ ਇਹ, ਆ ਜਾ ਭਾਈ।
ਹਾਂ, ਕੱਲ ਨੂੰ ਢੋਲ ਢਮੱਕੇ ਨਾਲ ਵੋਟ ਪੈਣੀ ਹੈ ਇਹਦੀ।
ਹਫਤਾ ਰਹਿੰਦਾ ਗੈਪ ਇਹ ਚੰਡੀਗੜ੍ਹ, ਆਉਂਦਾ ਫਿਰ ਬਾਅਦ ਚ।
ਹਾਂ, ਹੂੰ ਕੋਈ ਨਹੀਂ ਭਾਈ, ਸਭ
ਇਹਦਾ ਪਰ ਜੀ ਲੱਗਦਾ ਚੰਡੀਗੜ੍ਹ, ਮੈਂ ਲਾਇਆ ਹਿਸਾਬ।
ਲੱਗਦਾ ਨਹੀਂ ਹੈ ਹਾਂ ਜੀ, ਲੱਗਦਾ
ਉਰੀ ਸਾਨੂੰ
ਮੈਂ ਬਲੌਗ ਦੇਖਦਾ ਰਹਿਣਾ ਸਾਰੀ ਦਿਹਾੜੀ।
ਲੈ ਬਾਈ, ਸਾਡੇ ਫੈਨ ਸਾਡੇ ਫੈਨ ਕੋਲੇ ਬੈਠੇ ਆ।
ਸਾਨੂੰ ਉਹਦੇ ਨਿਆਰਾ ਵੱਖਰਾ ਹੀ ਆ। ਕਬੱਡੀ ਹੋਏ ਚੱਲ ਦੇਖੀ ਕਬੱਡੀ,
ਬਿਲਕੁਲ।
ਇਹ ਤੂੰ ਹੁੰਦਾ ਦੇਖ ਲੈ, ਤੇਰੀ ਤੇਰੀ ਝੰਡ ਉੜਦੀ
ਹੂੰ ਅੱਜ ਜੇ ਹੁਣ ਆ ਹੁਣੀ ਹਟੇ ਦੋ ਘੰਟੇ ਪਹਿਲਾਂ
ਹੂੰ।
ਜਿੱਦਾਂ ਹੀ ਟਰਾਲੀ ਚੱਲਦੀ ਹੁਣ।
ਜੱਦੀ ਟਰੇਲੀ ਚੱਲਦੀ ਆ।
ਅੱਜ ਆਪਾਂ ਵੀਡੀਓ ਕਾਲ ਕਰੀ ਹੋਈ ਸੀ ਦੁਪਹਿਰੇ, ਉਹੀ ਗੱਲਾਂ ਕਰਦੇ ਤੇ।
ਹਾਂ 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 ਬਸ ਬਸ ਜਿਆਦਾ ਟਰਾਲਾ ਹੀ ਸਿਲੈਕਟ ਹੋ ਰਿਹਾ ਤਾਂ ਵੀ ਕਿਹੜਾ ਲੈ ਕੇ ਜਾਣਾ।
ਹਾਂ।
ਚੱਲਦੇ ਰਹਿਣੇ ਤਾਂ ਕੱਲ ਯਾਰ, ਕੱਲ ਦਾ ਸਾਨੂੰ ਦਿਨ ਦਾ ਮੁੱਦਾ ਪਤਾ ਨਹੀਂ ਹੁੰਦਾ।
ਹੂੰ।
ਇੱਕ ਦਿਨ ਚ ਕਿਆ ਕਰਨਾ ਸੀ ਵੀ ਕਿਆ ਕਰਨਾ ਅੱਜ
ਹਾਂ, ਇਹ ਗਿਆਰਾਂ ਵਜੇ ਪਤਾ ਲੱਗਦਾ ਵੀ ਭਾਈ ਅੱਜ ਆਹ ਕੰਮ ਆ।
ਜਦ ਗਰਮੀ ਸ਼ੁਰੂ ਹੁੰਦੀ।
ਹਾਂ ਬਸ।
ਯਾਰ, ਕੰਮ ਕਰਨ ਨਿਬੇੜ ਲੈ ਸਵੇਰੇ ਤੇ ਇਹ ਕੰਮ ਕਰ ਦਸ ਵਜੇ ਨਿਬੇੜ ਲੈ, ਉਹ ਤੇ ਬਹਿ ਜਾਂਦੇ ਆ ਵੀ ਕਿਆ ਕਰੀਏ ਦੁਪਹਿਰੇ ਨੂੰ ਅੱਜ।
ਹੂੰ ਬਸ ਜਿਹਨੇ ਕਿਸੇ ਸਿਰ ਮਾਰਤਾ ਵੀ ਆਹ ਕੰਮ ਆ, ਬਸ ਦੋ ਵੋਟਾਂ ਉਧਰ ਗਿਰੀਆਂ।
ਹੂੰ ਹਲੇ ਪਹਿਲਾਂ ਕਹਿੰਦੇ ਸ਼ਰਦਾਈ ਬਣਾਉਣੀ ਆ,
ਹਾਂ,
ਹੂੰ।
ਫਿਰ ਕਹਿੰਦੇ ਵੀ ਵੀ ਮੁੱਦਾ ਹੋ ਗਿਆ ਹੋ ਗਿਆ ਵੀ ਪਾਣੀ ਦਾ, ਵੀ ਕਹਿੰਦੇ ਵੀ ਇਹਦੇ ਕਾ ਕਰਦੇ ਮੂੰਹ ਧੂੜ ਪਾ ਪੈਂਦੀ ਕਹਿੰਦੇ,
ਹੂੰ।
ਜੱਗਾ ਕਹਿੰਦਾ ਮੈਂ ਕੋਈ ਇੱਧਰ ਨੂੰ ਜਾਂਦਾ ਤਾਂ ਕਹਿੰਦਾ, ਕੋਈ ਇੱਧਰ ਨੂੰ ਜਾਂਦਾ ਤਾਂ ਵੀ ਸਾਡੀ ਗਰਦ ਸਾਡੇ ਘਰੇ ਆਉਂਦੀ।
ਹੂੰ।
ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਫਿਰ ਅਸੀਂ ਕਿਹਾ ਭਾਈ ਚਲੋ।
ਫਿਰ ਪਾਣੀ ਪਾਣੀ ਹੋ ਗਿਆ ਕੰਮ।
ਜੱਗਾ ਕਹਿੰਦਾ ਵੀ ਜੋੜਨਾ ਅਠਾਰਾਂ ਫੁੱਟਾ ਦੇਖਣਾ ਲੀਕ ਤਾਂ ਨਹੀਂ। ਨਹੀਂ ਭਾਈ ਲੀਕ ਨਹੀਂ ਹੈ।
ਜਮਾ ਵੀ ਨਹੀਂ ਜੀ, ਪਤਾ ਹੀ ਨਹੀਂ ਲੱਗਿਆ ਲਿਖਦਾ।
ਹੂੰ ਡਰਾਈਵਰ ਥੋੜਾ ਜਿਹਾ ਗਲਤ ਬਿਠਾ ਲਦਾ ਸੀ, ਉਹੀ ਖਾਲੀ ਕਰਦੇ ਕਰੇ
ਡਰਾਈਵਰ ਨੇ ਬਾਈ ਡਰਾਈਵਰ ਨੇ ਬੋਲ ਬੰਨੀ
ਭਜਾ ਕੇ ਰੋਕ ਲੈ ਕਰੇ ਸਾਰੇ ਹੀ,
ਕੌਣ?
ਵੀ ਆ ਕੇ ਬ੍ਰੇਕ ਮਾਰਦੇ ਕਰੇ, ਸਾਰਾ ਪਾਣੀ ਥੱਲੇ।
ਸਾਰੇ ਹੀ ਮੂਹਰੇ, ਜੇ ਪਾਣੀ ਡੁੱਬ ਜੇ ਕਰੇ ਸਾਰੇ ਹੀ ਪਿੱਛੇ।
ਹੂੰ।
ਕੂੜੀਆਂ ਗਾਣੀਆਂ ਭੰਨ ਹੋਈ ਸਾਡੇ ਤਾਂ।
ਮੈਂ ਅੱਖਾਂ ਜਿਹੀਆਂ ਕੱਢੀਆਂ ਤੇ ਇੱਕ ਦੋ ਤਿੰਨ ਬੰਦੇ ਹਵਾ 'ਚ ਫਿਰਦੇ ਤੇ, ਇਹ ਸਾਹਿਬਜੋਤ ਹਰਸ਼ਵੀਰ ਤਿੰਨੇ ਜਣੇ ਹਵਾ 'ਚ, ਮੈਂ ਕਿਹਾ ਲੈ
ਹੂੰ।
ਹੁਣ ਬਣ ਹੁਣ ਤਿੰਨ ਚਾਰ ਦਿਨ ਦਾ ਕੰਮ ਵਧੀਆ ਹੋ ਗਿਆ ਭਾਈ ਦਾ, ਹੁਣ ਉਹ ਕਿਤੇ ਨਹੀਂ ਜਾਂਦੀ ਤਿੰਨ ਚਾਰ ਦਿਨ।
ਗਏ। ਮੀਂਹ ਪੈ ਗਿਆ ਸਾਰਾ, ਫਿਰ ਲੋਟਿਆ, ਫਿਰ ਬਾਈ ਇੱਟ ਪਾ ਕੇ ਪੱਕੇ ਹੋਏ।
ਹਾਂ ਫੇਰ ਲੋ
ਮੀਂਹ ਦਾ ਥੱਲੇ ਪਤਾ ਹੀ ਨਹੀਂ ਲੱਗਦਾ ਕੁਝ ਕਦ ਪੈਣਾ।
ਮੀਂਹ ਦਾ ਇੱਕ ਦਿਨ ਰਾਤ ਨੂੰ ਬਾਈ ਗੜਿਆ ਗੜਿਆ ਜੀ ਹੋਈ ਤੀ, ਉਹ
ਨੈਟ ਵੀ ਨਹੀਂ ਦਿੱਤਾ।
ਹਾਂ।
ਹਾਂ,
ਜਦੇ ਜਦੇ ਬੰਦ ਹੋ ਗਿਆ ਵੀ ਮੁਕੇ ਮੀਂਹ ਨਹੀਂ ਪਿਆ।
ਉਹ ਡਰ ਜਾਂਦਾ ਵੀ ਨਾ ਨਾ ਇੱਥੇ ਤਾਂ ਪਾਉਣਾ ਨਹੀਂ।
ਬਾਕੀ ਬਾਈ ਉਹ ਵੀ ਆ ਗਿਆ ਸਾਢੇ ਅਠਾਰਾਂ ਫੁੱਟ ਵਾਲਾ।
ਕੌਣ? ਜੱਗਾ
ਉਹ ਆ ਭਾਈ ਅਠਾਰਾਂ ਫੁੱਟੇ, ਸੌ ਸੌਰੀ ਸਾਢੇ ਅਠਾਰਾਂ ਫੁੱਟ।
ਉਹ ਆਇਆ ਭਾਈ ਆ
ਇਹ ਤੇ ਗੁੱਸਾ ਹੋ ਗਿਆ ਤਾਂ ਇਹ ਕਹਿੰਦਾ ਤੁਸੀਂ ਅੱਧਾ ਫੁੱਟ ਘਟਾ ਦਿੱਤਾ।
ਹੈਂ। ਹਾਂ ਲੋ ਭਾਈ ਸਾਤੇ
ਲੋ ਜੀ, ਆ ਸਾਰੀਆਂ ਗਲਤੀਆਂ ਫਲਤੀਆਂ ਮਾਫ ਕਰੋ ਵੀ ਅਠਾਰਾਂ ਨਹੀਂ ਹੈਗਾ, ਸਾਢੇ ਅਠਾਰਾਂ ਫੁੱਟ ਆ ਭਾਈ।
ਜੱਗਾ ਭਾਈ ਗੁੱਸਾ ਕਰ ਗਿਆ ਦਾ।
ਅੱਧਾ ਫੁੱਟਾ ਖਾ ਜਾਂਦੇ ਆ ਯਾਰ ਤੁਸੀਂ।
ਹਾਂ
ਲੈ ਕਰਤੀ ਪੂਰਤੀ ਤੇਰੇ ਅੱਧੇ ਫੁੱਟ ਦੀ।
ਹਾਂ, ਨਜ਼ਾਰਾ ਨਜ਼ਾਰਾ ਹੀ ਆਇਆ।
ਦੇਖਿਆ ਅੱਜ
ਦਲਵੀਰ ਤਾਂ ਲੰਘ ਗਿਆ ਤਾਂ ਉੱਪਰ ਨੂੰ।
ਯਾਰ ਨਜ਼ਾਰਾ ਹੀ ਆ, ਗੋਡੇ ਗੋਡੇ ਦੇ ਲੱਗੇ ਹੋਏ ਪਏ ਆ ਬਾਬਾ ਜੀ ਕੇ।
ਜੇਕਰ ਕਿਤੇ ਜੇਕਰ ਜੇਕਰ ਪਾਣੀ ਮਾ ਡੱਬਾ ਲੰਘ ਜੇ ਕਰਦਾ ਡਾਲੇ ਨੂੰ, ਦਲਵੀਰ ਤਾਂ ਲੰਘ ਚਲਿਆ ਇੱਕ ਵਾਰ।
ਇੱਕ ਵਾਰ ਨਹੀਂ ਵਜਿਆ, ਮੈਂ ਦੋ ਤਿੰਨ ਵਾਰ ਵਜਿਆ, ਫਿਰ ਤਾਂ ਮੈਂ ਦੇਖ ਲਿਆ ਬਈ ਫੜ ਕੇ ਬੈਠਣੇ ਚ ਸਮਝਦਾਰੀ ਆ।
ਫੜ ਨੂੰ ਫੜੂਗਾ ਕਿਆ ਚੀਜ਼ ਨੂੰ, ਬਿੱਡ ਉਹਨੂੰ ਹੱਥ ਨਹੀਂ, ਕੁਝ ਨਹੀਂ ਹੱਥ ਪੈਂਦਾ।
ਹੈ ਨਹੀਂ ਬਿੱਡ ਨੂੰ ਉਹ ਲਾਈ ਪਈ ਨੇ ਜਾਲੀ,
ਬੰਦਾ ਬਸ ਆਪਣੇ ਛਾਲਾਂ ਦੇ ਸਹਾਰੇ ਨਾਲ ਕਦੇ ਇੱਧਰ ਕਦੇ ਉੱਧਰ ਕਦੇ ਇੱਧਰ ਕਦੇ ਉੱਧਰ।
ਨਹੀਂ ਤਾਂ ਬੰਦਾ ਜਾਲੀ ਚ ਨੂੰ ਫੜ ਲਵੇ ਸਰੀ ਹੈ।
ਮੈਂ ਤਾਂ ਜਿਹੜੇ ਦੋ ਹੁੰਦੇ ਨਹੀਂ ਉਹ ਵਾਲੇ ਟਾਇਰ ਟਾਇਰ ਜਿੱਥੇ ਦੋ ਉੱਪਰ ਰੱਖ ਲਿਆ ਹੱਥ, ਇੱਧਰ
ਹੂੰ
ਹੂੰ
ਪੈਰ ਵਾਲੇ ਪਿੱਛੇ, ਜਾਮ ਕੰਮ ਐਦਾਂ ਬਚਾਅ ਹੋਇਆ ਮੇਰਾ।
ਹੂੰ ਹੂੰ ਔਖਾ।
ਔਖਾ
ਨਹੀਂ ਜਿਹੜੇ ਥਾਂ ਬ੍ਰੇਕ ਬਾਦ ਦਿੱਤੀ
ਪੰਜ ਟਰਾਲੇ ਭਰ ਲਏ ਜੱਗਾ ਅੱਜ ਆਪਣੇ। ਇਹ ਨਹੀਂ ਆਇਆ ਹੈਗਾ, ਇਹਨੂੰ ਨਹੀਂ ਲਿਆਉਣਾ ਦਾ
ਸਮੁੰਦਰ ਵਾਲੀ ਛੱਲ ਪੈਂਦੀ, ਇਹ ਤਾਂ ਵਿੱਚ ਲੱਭਣਾ ਵੀ ਹੁੰਦਾ।
ਇਹਨੇ ਖਬਰ ਕਿਹੜੇ ਖੇਤਾਂ 'ਚ ਪਿਆ ਹੋਣਾ ਤਾਂ।
ਇਹ ਲੈ ਛੋਟਾ ਜਾਨਵਰ
ਉਹ ਵੀ ਤਾਂ ਮਿੰਦਰ ਦਾ ਤਾਂ ਹੀ ਲੈ ਗਿਆ ਹਿੰਮਤ ਗੱਲ ਵੀ ਚੱਲੀਏ, ਹਿੰਮਤ ਗੱਲ ਬਾਈ ਔਖਾ ਕੰਮ ਆ
ਵੀ ਆਦਾ ਹੋਰੇ ਕੋ ਚੱਲ ਪਿਆ।
ਵਿਆਹ ਦਾ ਵਿਆਹ ਸਿਸਟਮ ਹੁਣ ਨਵਾਂ ਚੱਲਿਆ।
ਇਹ ਤਾਂ ਖੋ ਦੂੰਗਾ ਤੁਹਾਨੂੰ।
ਬਿੰਦਰ ਆਇਆ ਬੈਠਾ, ਬਿੰਦਰ ਕਹਿੰਦਾ ਆਹ ਨਜ਼ਾਰਾ ਜਦਰ ਸਾਲਾ ਹੀ ਬਿੰਦਰ ਦੇ ਐ ਲੱਗੀ ਮੂੰਹ ਪਰ ਨੂੰ।
ਛਾਲਾ ਹੀ ਨਾ ਸੱਜ ਵਜੇ ਸਾਰਾ ਪਾਣੀ ਬਿੰਦ ਜਦੇ ਉਤਰ ਕੇ ਥੱਲੇ।
ਬਹੁਤ ਤੇਜ਼ ਪਾਣੀ ਵੱਜਦਾ ਦਾ, ਸੱਟ ਮੰਗਣਾ ਪਾਣੀ ਵੱਜਦਾ ਦਾ, ਸਮੁੰਦਰ ਦੀ ਛੱਲ ਮੰਗਣਾ।
ਸਮੁੰਦਰ ਦੀ ਇੱਕ ਗੱਲ ਆ ਕਿ ਸਮੁੰਦਰ ਦੀ ਲਹਿਰਾਂ ਮੂਹਰੇ ਕਿਆ ਜ਼ੋਰ ਆ, ਇਹ ਤਾਂ ਕੁਝ ਵੀ ਹੁੰਦਾ ਪਾਣੀ।
ਇਹ ਪਾਣੀ ਗਿਆ ਤਾਂ ਨਾਲੇ ਕਿੰਨਾ ਪਾਣੀ ਕਿੰਨਾ ਉਹਦਾ ਦੇਖ ਲਾ।
ਸਾਡੇ ਟਰੈਲੀ ਨੂੰ ਹੱਥ ਨਹੀਂ ਤਾਂ ਲੱਗਣ ਦਿੰਦਾ।
ਭਾਰ ਕਿੰਨਾ ਹੋਣਾ ਉਹ ਚੀਜ਼ ਦਾ।
ਹੋਰ
ਨਹੀਂ ਲਵੇਟ ਲੈ ਇਹਦੀ ਛੱਲ ਵਿੱਚ ਨੂੰ ਸਾਰਾ ਕੁਝ।
ਤਾਂ ਹੀ ਲੈ ਜਾਂਦੀ ਆ ਬਾਈ, ਆਪਾਂ ਕਹੀ ਜਾਂਦੇ ਆਏ ਆਏ ਕੁਛ ਨਹੀਂ ਆ, ਬਹੁਤ ਜ਼ੋਰ ਆ ਭਾਈ ਇਹ ਚ।
ਖਵਾਜੇ ਚ ਬਹੁਤ ਜ਼ੋਰ ਆ।
ਕੋਈ ਖਵਾਜਾ ਇੱਕ ਅੱਗ, ਦੋਹਾਂ ਤੇ ਬਚਾਓ,
ਹੂੰ
ਦੋ ਚੀਜ਼ਾਂ ਬਾਈ ਇਹ।
ਇਹ ਤਾਂ ਸ਼ਾਮ ਤੇ ਠੀਕ ਰਹਿੰਦੇ ਆ।
ਸ਼ਾਂਤ ਠੀਕ
ਛਿਆਲੀ ਸੰਤਾਲੀ ਡਿਗਰੀ ਚ ਵੀ ਦੰਦ ਵੱਜਦੇ ਤੇ।
ਅੱਜ ਦੇਖ ਲੈ, ਐਂ ਕਹਿੰਦੇ ਉਹ ਸ਼ਾਮਾਂ ਚ ਕਾਹਨੂੰ ਮਰ ਕੇ ਖੜਾ ਲਏ ਧੁੱਪਾਂ ਚ ਕਰਨ ਨੂੰ।
ਉਹ ਛਾਵਾਂ ਚ ਕਾਹਨੂੰ ਲੈ ਗਏ, ਧੁੱਪਾਂ ਨੂੰ ਲੈ ਜਾਓ।
ਜਿਹੜਾ ਟਰੈਕਟਰ ਵਾਲਾ ਤਾਂ ਉਹ ਸ਼ਾਮਾਂ ਚ ਨੂੰ ਭੱਜਦਾ ਤਾ ਜਦ।
ਬਿੱਡ ਕਰਕੇ ਟਰੈਕਟਰ ਵਾਲੇ 'ਤੇ ਧਿਆਨ ਘੱਟ ਗਿਆ, ਨਹੀਂ ਤਾਂ ਟਰੈਕਟਰ ਵਾਲਾ ਠੰਡਾ ਜ਼ਿਆਦਾ ਕਰਨਾ ਦਾ।
ਹਾਂ, ਬਿੱਟਣ ਦਿਖਦਾ ਨੀ ਟਰੈਕਟਰ ਵਾਲਾ।
ਬਿੱਡ ਕਰਕੇ ਮੂਹਰੇ ਪਾਣੀ ਸਿੱਟ ਨਹੀਂ ਹੋਇਆ।
ਟਰੈਕਟਰ ਤੋਂ ਗੌਰ ਨਹੀਂ ਕਰਿਆ ਸੀ ਵੀ
ਹਾਂ,
ਹਾਂ, ਪਹਿਲੀ ਵਾਰ ਦਿਖਦਾ,
ਜਾ ਤੂੰ ਚਲਾਈ ਜਾ।
ਇੰਨਾ ਉੱਚਾ ਤਾਂ ਬਿੱਟਦਾ ਯਾਰ,
ਉਹ ਹੁਣ ਬਿੱਡ ਧੱਕੇ ਭਰੋ ਯਾਰ,
ਪਹਿਲੀ ਵਾਰ ਮੇਰੇ ਤੱਕ ਕਾਗਜ਼ ਆਊਗਾ।
ਹੂੰ, ਤਰਪਾਲਾਂ ਲਾ ਕੇ ਨਵੀਂ
ਤਰਪਾਲ ਲਾ ਲਓ।
ਪਈ ਨਹੀਂ ਜੱਗੇ ਤਰਪਾਲ ਕੋਈ।
ਜੇ ਨਹੀਂ ਜੇ ਨਹੀਂ ਪਹੀ ਪਾਣੀ ਗਿਰਨਾ ਤਾਂ ਵੀ ਆਪਣੇ ਨਹਾਉਣ ਵਾਸਤੇ ਕਰਨਾ, ਜੇ ਸ਼ਾਮਾਂ 'ਚ ਖੜਾ ਲਓ ਫਿਰ ਉਹਨੂੰ ਇੱਕ ਵਾਰ ਪਾਣੀ ਭਰ ਕੇ।
ਉਹ ਚਾਹੀਦੀ ਤੂੰ ਪੂਰੀ ਕਵਰ ਚਾਹੀਦੀ ਆ।
ਉਹ ਹੁਣ ਤਾਂ ਬਾਬਾ ਜੀ ਧੁੱਪਾਂ ਚ ਖੜਾ ਲਈ
ਨਾ ਨਾ ਇੱਕ ਵਾਰ ਪਾਣੀ ਭਰ ਕੇ ਵੀ ਪਾਣੀ ਹੁੰਦਾ ਨਾ ਧੁੱਪਾਂ 'ਚ ਗਰਮ ਹੋਣਾ ਪਾਣੀ, ਉਹ ਗਰਮ ਹੋਣਾ ਬਾਈ ਜਿੰਨਾ ਮਰਜ਼ੀ
ਨਹੀਂ ਹੁੰਦਾ।
ਛਾਵਾਂ ਚ ਲਾ ਲਵੇ ਉਹ ਬੂਟੇ ਦੀ ਛਾਵਾਂ।
ਹੋਵੇ, ਉਹਦਾ ਪਾਣੀ ਚੇਂਜ ਹੋਈ ਗਿਆ ਆਪਾਂ ਨਾਲ ਦੀ ਨਾਲ, ਤਾਂ ਹੀ ਤਾਂ ਪਤਾ ਲੱਗਿਆ ਹੈਗਾ।
ਹਾਂ, ਜਦ ਆਪਾਂ ਨਵਾਂ ਵਪਾਰ ਹੁੰਦੇ ਤੇ ਬੰਦੇ ਵੀ ਕਿੰਨੇ ਦੇ ਪਾਣੀ ਮਿੰਟ ਚ ਤਾਪਮਾਨ ਪਾਣੀ ਦਾ ਡਾਊਨ ਕਰ ਦਿੰਦੇ ਤੇ।
ਹਾਂ
ਪਰ ਨਹੀਂ, ਅੱਜ ਐਂ ਲੱਗਦਾ ਵੀ ਅੱਜ ਠੰਡਾ ਤਾਂ ਮੌਸਮ ਹਨਾ ਜੱਗੇ, ਦੁਪਹਿਰ
ਹਾਂ, ਅੱਜ
ਨਹੀਂ ਨਹੀਂ, ਕਿੱਥੇ ਠੰਡਾ ਤਾ।
ਰਾਤ ਹੀ ਲੰਗਾ ਆ ਕੂਣੀਆਂ ਛਿੱਲੋਗੇ ਫਿਰ ਤਾਂ ਟਰੈਲੇ ਡਾਲੇ ਨਾਲ ਵੱਜਿਆ ਜਾ ਜਾ ਕੇ ਮੈਂ ਤਾਂ।
ਛੱਲਾਂ ਬਹੁਤ ਤੇਜ਼ ਵੱਜੀਆਂ।
ਆਹ
ਵੋਟਾਂ ਭਾਈ ਕੱਲ੍ਹ ਨੂੰ
ਹੂੰ ਕੱਲ ਨੂੰ ਵੋਟ।
ਆਪਣੀ ਇੱਕ ਕੀਮਤੀ ਵੋਟ।
ਜਾਓ ਭਾਈ, ਆਪਣਾ ਮਤਦਾਨ ਕਰੋ,
ਮਤਦਾਨ ਕਦੇ ਕਹਿੰਦੇ ਇਹਨੂੰ? ਮਤ ਅਕਲਦਾਨ ਹੈ।
ਮਤ ਦਾ ਦਾਨ। ਅਕਲ ਦਾਨ ਕਰੇ ਆਉਂਦੇ ਆਪਾਂ ਬਸ ਜਾ ਕੇ ਅਕਲ ਦੇ ਆਉਂਦੇ ਆਪਣੀ, ਖਤਮ ਕਰ ਦਿੰਦੇ ਅਕਲ ਨੂੰ, ਕਹਿੰਦੀ ਨਿਕਲ ਬਾਂਸਾ ਫਿਰ।
ਫਿਰ ਪੰਜ ਸਾਲ ਆਪਣੇ ਕੋਲ ਰਹਿੰਦੀ ਨਹੀਂ।
ਜਮਾ ਕਰਾਇਆ ਉਹਨੇ ਪੰਜ ਸਾਲ ਬਾਅਦ।
ਦੋ ਵਾਰ ਜਾਂਦੀ, ਇੱਕ ਵਾਰ ਐਮਐਲਏ ਟਾਈਮ, ਇੱਕ ਵਾਰ ਆਹ ਟਾਈਮ, ਵਿੱਚ ਨੂੰ ਫਿਰ ਜੇ ਆਉਣ ਲੱਗਦੀ ਫਿਰ ਸਰਪੰਚ ਲੈ ਜਾਂਦਾ।
ਇੱਕ ਵਾਰ ਸਰਪੰਚੀ ਟਾਈਮ। ਹਾਂ, ਫੇਰ ਲੈ ਜਾਂਦਾ ਉਹ।
ਸੰਮਤੀ ਨਾਲੇ ਬਣਾ ਦੇ ਬਾਬਾ ਇਹਨਾਂ ਨੂੰ ਤਾਂ। ਬਾਕੀ ਅੱਡੇ ਪਰ ਕੱਲ ਨੂੰ ਚੱਲਣਾ ਕੰਮ ਪੂਰਾ।
ਕੰਮ ਤਾਂ ਕਿਆ ਅੱਗ ਅੱਗ ਪੈਂਦੀ ਹੈ, ਕਿਆ ਕੰਮ ਚੱਲਣਾ।
ਘੱਟੇ ਜਾਣਗੇ ਲੋਕ।
ਮੈਂ ਕਹਿੰਦਾ ਟਰਾਲਾ ਭਰ ਲਈ ਜਿਹੜੇ ਸਿਰੇ
ਮੈਂ ਤਾਂ ਹਾਜ਼ਰੇ ਹੀ ਜਦ ਖੁੱਲ ਗਈ ਵੋਟ, ਮੈਂ ਹਾਜ਼ਰੇ ਵੋਟ ਪਾਏ ਹੋਣੇ
ਸਾਜਰੇ ਭੀੜ ਹੋਊਗੀ ਦੁਪਹਿਰ ਨੂੰ ਇੱਕ ਇੱਕ ਵਜੇ, ਕੋਈ ਨਹੀਂ ਹੋਊਗਾ।
ਸਭ ਨਾਲੋਂ ਪਹਿਲਾਂ।
ਵੋਟਾਂ ਵਾਲੇ ਵੀ ਪਾਣੀ ਪੀ ਪੀ ਖੜੇ ਹੋਣਗੇ ਵੀ ਕੋਈ ਆਉਂਦਾ।
ਉਹਦੇ ਉਹ ਕਹਿ ਕੇ ਫੇਰ ਗਈ ਉਹ ਉਹਦੇ
ਕੌਣ?
ਇਹਨਾਂ ਕਿਤੇ ਹਟਣਾ ਯਾਰ, ਤੂੰ ਕਦ ਤੱਕ ਰੋਕੀ ਜਾਊਗਾ ਇਹਨੂੰ?
ਆ ਗਈ ਆ ਗਈ ਹੱਥ ਡੰਡਾ ਮੇਰਾ ਵੈਦੇ ਪਰ
ਇਹ ਬੋਲ ਤੇ ਹੀ ਹੋਲਦੀ ਹੁਣ ਇਹ।
ਕਾਟੋ ਵੀ ਖਾਂਦੀ ਆ।
ਅੱਛਾ,
ਮਤਦਾਨ ਦੀ ਗੱਲ ਚੱਲਦੀ ਦੀ ਭਾਈ, ਵਿੱਚ ਕਾਂਟੋ ਆ ਗਈ।
ਉਹ ਵਿੱਚ ਕਾਟੋ ਆ ਗਈ। ਹਾਂ,
ਆ ਜਾਂਦੀ ਹੈ ਵਿੱਚ।
ਮਤਦਾਨ ਕਰੋ ਭਾਈ, ਫਰਜ਼ ਆ ਸਭ ਦਾ, ਨਾ ਸਭ ਦਾ ਫਰਜ਼ ਆ, ਸਾਰਾ ਕਰੋ।
ਕਰ ਦੂੰਗਾ ਕੱਲ ਨੂੰ, ਕੱਲ ਦਿਨ ਤਾਂ ਰੱਖ ਲਈਏ, ਕੱਲ ਨੂੰ ਸਾਢੇ ਤਿੰਨ ਵਜੇ ਤੱਕ ਤਾਂ ਰੱਖੂਗੇ ਜੀ
ਹਾਂ, ਚਾਰ ਕੁ ਵਜੇ ਤੱਕ ਰੱਖੂਗੇ, ਜਾਣ ਲੱਗੇ ਦੇ ਕੇ ਆਉਂਗੇ।
ਰੱਖਣਾ ਤਾਂ ਕਿਆ, ਉਹ ਤਾਂ ਦੇਣੀ ਪੈਣਾ ਭਾਈ ਮਤਦਾਨ ਤਾਂ।
ਸਾਜਰੇ ਹੀ ਪਾਇਆ ਠੰਡੇ ਠੰਡੇ ਹੀ ਪਾਇਆ ਵਾ।
ਠੰਡੇ ਭੀੜ ਹੋਊਗੀ, ਠੰਡੇ ਜਾਣਾ, ਦੁਪਹਿਰ 'ਚ ਕਿਸੇ ਨੇ ਨਹੀਂ ਜਾਣਾ, ਦੁਪਹਿਰ 'ਚ ਜਾਓ ਆਓ।
ਠੰਡੇ ਆਏ ਲੋਕਾਂ ਨੇ ਸਭ ਨੇ ਠੰਡੇ ਜਾਣੇ ਵੀ ਨਾਲ ਜਦ। ਹਾਂ ਦੁਪਹਿਰ ਨੂੰ ਆਏ ਵੀ ਜੇ ਇੱਕ ਨਾ ਸੋਚਦਾ ਦੁਪਹਿਰ ਨੂੰ ਇਹੋ ਜਿਹੇ, ਜੇ ਸਾਰੇ ਇਹੋ ਜਿਹੇ ਹੋ ਗਏ ਦੁਪਹਿਰੇ ਵਾਲੇ ਨਾ,
ਹੂੰ
ਬਸ।
ਫਿਰ ਔਖਾ ਹੋ ਜਾਣਾ ਵੀ ਫੇਰ ਉਹਦੇ ਖਾਣਾ ਵੀ ਔਖਾ, ਸਵੇਰ ਨੂੰ ਬੰਦਾ ਖੜ ਵੀ ਲਊਗਾ।
ਵੋਟ ਵੋਟ ਜਿੰਨੀ ਪਿਛਲੀ ਵਾਰ ਪੋਲ ਉਨੀ ਹੁੰਦੀ ਨਹੀਂ ਐਤਕੀ।
ਹੁੰਦੀ ਨੀ।
ਯਾਰ ਮੈਨੂੰ ਲੱਗਦਾ ਵੀ ਵੋਟ ਬਹੁਤ ਘੱਟ ਪਊਗੀ,
ਹੂੰ, ਹੁੰਦੀ ਨਹੀਂ।
ਅੱਧ ਪਊਗਾ।
ਪੰਜਾਹ ਪਰਸੈਂਟ ਵੋਟ ਪੈਣੀ ਮੈਨੂੰ ਲੱਗਦਾ।
ਜਿਹੜੀਆਂ ਔਰਤਾਂ ਐ ਉਹਨਾਂ ਨੇ ਘੱਟ ਪਾਉਣੀ ਆ,
ਹਟ ਜਾ, ਲਾਈਟ ਬੰਦ ਕਰ।
ਹਾਂ,
ਹਾਂ
ਬੰਦੇ ਪਾਉਂਗੇ, ਔਰਤਾਂ ਨੇ ਘੱਟ ਪਾਉਣੀ ਵੋਟ।
ਬੰਦਿਆਂ ਨੇ ਵੀ ਅੱਧੇ ਜਿਹੜੇ ਮੱਟ ਢਿੱਲੇ ਢੁੱਲੇ ਜਿਹੇ ਉਹਨੇ ਕਹਿਣਾ।
ਬੰ- ਹਾਂ, ਉਹਨਾਂ ਨੂੰ
ਹੁਣ
ਬਜ਼ੁਰਗ ਆ ਜਿਹੜੇ ਉਹ ਕਿਉਂ ਉਹਨਾਂ ਦਾ ਕਿੱਥੇ
ਇੱਕ ਦੂਰ ਦੀ ਆ,
ਗੱਲ ਆਏ ਆ
ਪਾਉਣਾ।
ਦੂਰ ਦੀ ਆ।
ਜੱਗੇ, ਗੱਲ ਆਏ ਆ, ਹੁਣ ਧੁੱਪ ਮੀਂਹ ਨਹੀਂ ਪਿਆ, ਖਾਸਾ ਟਾਈਮ ਹੋ ਗਿਆ।
ਹੂੰ।
ਹੁਣ ਹਰੇਕ ਕਿਸੇ ਨੂੰ ਕੋਈ ਕੋਈ ਨਾ ਕੋਈ ਪ੍ਰੋਬਲਮ ਚੱਲਦੀ ਹੋ, ਅਗਲਾ ਕਹਿੰਦਾ ਲੈ ਕਿਹੜਾ ਜਾਊਗਾ, ਪਰ
ਗੱਲ ਸਹੀ ਆ।
ਜਾਂ ਤਾਂ ਜਾਂ ਤਾਂ ਪਿੰਡ 'ਚ ਹੋਵੇ ਵੋਟ।
ਪਾਉਣੀ ਚਾਹੀਦੀ ਆ ਵੋਟ। ਹਾਂ, ਉਹ ਆਪਣੀ ਚੱਲੀ ਆ ਨਾ
ਹੂੰ, ਚੱਲੀ ਆ ਉਹ ਦੂਏ ਪਿੰਡ ਜਾ ਕੇ।
ਜਾਂ ਫਿਰ ਸੁਵਿਧਾ ਇੰਨੀ ਵਧੀਆ ਹੋਵੇ ਜਿੱਥੇ ਬੰਦਾ ਲੈਣ ਲੱਗੀ ਵੀ ਉੱਥੇ
ਸੁਵਿਧਾ।
ਠੰਡਾ ਠੰਡਾ ਮਿਲੇ,
ਠੰਡਾ ਠੰਡਾ ਮੈਨੂੰ ਹਵਾ ਹੁਵਾ ਦਾ ਇੰਤਜ਼ਾਮ ਹੋਵੇ,
ਪਾਣੀ ਪੂਣੀ ਮਿਲੇ, ਪਾਣੀ ਪੂਣੀ ਵੀ ਹੋਵੇ।
ਸ਼ਰਧਾਈ ਮਿਲੇ ਗਲਾਸ, ਫਿਰ ਤਾਂ ਜਾਈਏ ਲਾਈਨ 'ਚ, ਤਾਂ ਦੋ ਦੋ ਵਾਰ ਜਾਈਏ।
ਸ਼ਰਧਾਈ ਮਿਲੀ ਜਾਏ ਫਿਰ ਤਾਂ ਵੋਟ ਪੈ ਗਈ
ਸਿਰ ਤਾਂ ਇੰਨਾ ਤਾਂ ਹਵਾ ਇੱਧਰ ਤੇ ਵੀ ਠੰਡੀ ਆਉਂਦੀ, ਇੱਧਰ ਤੇ ਵੀ ਠੰਡੀ ਆਉਂਦੀ।
ਨਾ। ਆਪਣਾ ਜਿਹੜੇ ਹੁੰਦੇ ਨੇ ਆਪਣੇ ਪਾਣੀ ਵਾਲੇ ਹੜੰਬੇ ਜਾਂਦੇ ਜਿਹੜੇ,
ਹੂੰ।
ਹਾਂ।
ਹਾਂ, ਨਾ ਨਾ, ਉਹ ਤਾਂ ਉਹ ਵੀ ਚੱਕਦੀ ਕੱਲ੍ਹ ਨੂੰ ਛਬੀਲ ਬਾਬੇ ਦੀ ਵੀ ਤੇਰੀ ਗੇਟ 'ਚ ਛਬੀਲ ਕੱਲ੍ਹ ਨੂੰ ਨਾ ਲਾਈ।
ਵੀ ਉਹੋ ਜਿਹਾ ਇੰਤਜ਼ਾਮ ਚਾਹੀਦਾ ਉੱਥੇ ਜੇ ਖੜਨਾ ਹੈ। ਉਹ ਮੈਂ ਬਾਈ ਜਦ ਤੱਕ ਲਾਈਨ 'ਚ ਖੜਨਾ ਔਖਾ ਹੋ ਜਾਂਦਾ ਬਾ ਯਾਰ।
ਮਾੜੀ ਗੱਲ ਆ। ਹੂੰ,
ਛਬੀਲ ਤਾਂ ਚਾਹੀਦੀ ਸੀ ਯਾਰ।
ਠੰਡ ਮਾ ਠੀਕ ਆ, ਠੰਡ ਮਾ ਤਾਂ ਖੜ ਲੈਂਦਾ।
ਛਬੀਲ ਤਾਂ ਚਾਹੀਦੀ ਤੀ। ਜਿਹੜਾ ਸੜਕ ਪਰ ਵੀ ਲੋਕ ਆਉਂਦੇ ਜਾਂਦੇ ਰਹਿੰਦੇ ਆ, ਉਹਨਾਂ ਨੂੰ ਵੀ ਚਾਹੀਦੀ ਤੀ, ਜਿਹੜੇ ਅੰਦਰ ਖੜੇ ਆ ਉਹ।
ਛਬੀਲ ਤਾਂ ਬਾਬੇ ਨੇ ਲਾਉਣੀ ਲਾਉਣੀ ਦੇਖੀ ਜਾ ਤੂੰ, ਉੱਥੇ ਜਗ੍ਹਾ ਚੇਂਜ ਕਰ ਲੈਣੀ ਉਹਨੇ।
ਬਾਬੇ ਨੇ ਦੁਕਾਨਾਂ, ਉਹ ਕਹਿੰਦਾ ਦੁਕਾਨਾਂ ਦੁਕਾਨਾਂ ਵਿੱਚ ਲਾ ਲੈਣੀ, ਉਹ ਥੋੜੀ ਰਹਿਣਾ।
ਆਹੋ, ਜਗ੍ਹਾ ਉੱਥੇ ਤਾਂ ਕਹਿ ਲਾਉਣੀ ਉਹਨੇ, ਉੱਥੇ ਉੱਥੇ ਹੀ ਲਾਊਗਾ ਨੇੜੇ ਤੇੜੇ।
ਹੂੰ।
ਉੱਥੇ ਕਿਹੜੀ ਟ੍ਰੈਫਿਕ ਥੋੜੀ ਚੱਲਣੀ ਨਹੀਂ ਯਾਰ,
ਹੂੰ,
ਕੱਲ੍ਹ ਨੂੰ ਤਾਂ ਹਾਂ, ਕੱਲ੍ਹ ਦਾ।
ਵੋਟਾਂ ਦਾ ਟਾਈਮ ਹੋਣੀ ਆ।
ਕੱਲ੍ਹ ਤੋਂ ਸਭ ਟਿਕਟ ਕੋਏ ਰਹਿਣਾ, ਟਿਕਟ ਕੋਏ ਕੱਲ੍ਹ ਨੂੰ।
ਕੱਲ੍ਹ ਜਿਹੜੇ ਵੋਟ ਪਾਉਣ ਆਉਣਾ ਉਹੀ ਆ, ਟਿਕਟ ਟਕਾਊ ਆ।
ਜਾਂ ਜਾਂ ਲਾਪਰੀ ਦੇ ਵਰਗੇ ਕੋਈ ਚੰਡੀਗੜ੍ਹ ਰਹਿੰਦੇ ਆ, ਉਹ ਆਉਂਗੇ ਤੇ ਟਾਈਮ ਦੀ ਟਾਈਮ।
ਤੂੰ ਪੜਾਈ ਨਹੀਂ ਕਰਦਾ,
ਬਹੁਤ ਕਰਦਾ।
ਦੱਸਣਾ ਨਹੀਂ
ਕਈ ਤਰ੍ਹਾਂ ਦੀ ਕਰਦਾ ਜੀ, ਸਫਲ ਹੋਏ ਤੈਨੂੰ ਦੱਸ ਦੂੰਗਾ।
ਮੈਨੂੰ ਤਾਂ ਲੱਗਦਾ ਨਹੀਂ ਵੀ ਗਾੜੀ ਸਾਰਾ ਬੋਲਦਾ ਨਹੀਂ ਇਹ ਇਹ ਇਦਾਂ ਹੀ ਘੁੰਮ ਫਿਰ ਕੇ ਮੁੜ ਚੰਡੀਗੜ੍ਹ ਮੁੜ ਆਉਂਦਾ ਇਹ।
ਨਹੀਂ ਨਹੀਂ ਜੀ, ਜੇ ਸਫਲ ਹੋਗਾ ਤੈਨੂੰ ਦੱਸ ਦੂੰਗਾ ਕਿ ਨਹੀਂ।
ਨਾ ਆਈਲੈਟਸ ਕਰਦਾ, ਆਈਲੈਟਸ ਕਰਦਾ ਮੈਂ ਪਹਿਲਾਂ ਵੀ ਆਈਲੈਟਸ ਕਰਦਾ, ਤੂੰ ਹੋਈ ਨਹੀਂ ਪਾਸ।
ਹੂੰ, ਆਈਲੈਟਸ।
ਕਿੰਨੇ ਬੈਂਡ ਕਿੰਨੇ ਬੈਂਡ
ਹੁਣ ਮੈਂ
ਪਹਿਲਾਂ ਆ
ਆਏ
ਜੀਟੀ ਕਰਨ ਲੱਗਾ, ਜੀਟੀ ਹੁਣ।
ਜੀਟੀ ਹੁਣ? ਪਹਿਲਾਂ ਆਈਲੈਟਸ ਕਰੀਦਾ।
ਹਾਂ, ਉਹ
ਆਈਲੈਟਸ ਕਰੀ।
ਕਿੰਨੇ ਬੈਂਡ ਆ ਤੇਰੇ?
ਚੋਂ ਆਏ ਤੇ ਚਾਰ ਪੁਆਇੰਟ ਪੰਜ ਚਾਰ ਪੁਆਇੰਟ ਪੰਜ
ਕਿੰਨੇ ਨਹੀਂ ਨੇ ਬਾਜਾ ਤਾਂ ਪੜਾਕੂ ਸਾਲਾ
ਪੰਜ ਤੇ।
ਕਰਤੀ ਮੈਂ ਮਿੱਟੀ ਕੋਲ ਮੇਰੀ ਵੀ।
ਪੰਜ।
ਮੈਂ ਕਹਿਣ ਲੱਗਾ ਵਿਚਾਰਾ ਕਿੱਥੇ, ਕਹਿੰਦਾ ਫੋਰ ਫਾਈਵ, ਕਹਿੰਦਾ ਨਹੀਂ ਨਹੀਂ ਪੰਜ ਤੇ ਕਹਿੰਦਾ।
ਮਿੰਟ ਮਿੰਟ ਦਾ ਲਾ ਜਗੇ।
ਓਏ
ਕਹਿੰਦਾ ਉਹ ਚੰਗਾ ਕਾਲੇ ਦਾ ਮੁੰਡਾ ਸਾਢੇ ਛੇ ਨਹੀਂ ਫਿਰਦਾ ਉਹ
ਹੂੰ, ਜੇਸਨ।
ਕਿਹੜਾ
ਜਸ਼ਨ, ਸਾਢੇ ਛੇ ਲਈ ਬੈਂਡ ਨਹੀਂ ਫਿਰਦਾ।
ਟਰੰਕ ਤੇ ਰੱਖ ਲੋਗੇ।
ਹੁਣ ਜੀਟੀ ਕੀ ਕਰਦਾ? ਜੀਟੀ ਕੀ ਹੁੰਦੀ ਬਈ, ਸਾਨੂੰ ਨਹੀਂ ਪਤਾ ਕੁਛ ਵੀ।
General training.
ਅੱਛਾ, ਇਹ ਵੀ ਹੋਣ ਲੱਗ ਗਏ।
ਅੱਛਾ,
ਬਿਲਕੁਲ।
ਇਹ ਤਾਂ ਪੜੇ ਰਹਿ ਗਏ ਭਾਈ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਾ ਕਿਆ ਚੱਲਦਾ ਉਰੇ।
ਇੱਧਰ ਪੀ ਐਫ ਕਰਦੇ ਤੇ ਪਈ ਸੈੱਟ,
ਇਹ ਬੀ ਐਫ ਕਿਆ ਹੁੰਦੀ?
ਭਾਈ ਸੈੱਟ ਕਰਤੀ ਐ।
ਅੱਛਾ, ਪਈ ਸੈੱਟ।
ਪਈ ਸੈੱਟ ਬਹੁਤ ਤਰ੍ਹਾਂ ਦੇ ਅਸੀਂ ਵੀ ਕਰਦੇ ਆ।
ਹੂੰ,
ਅਸੀਂ ਨਵੀਂ ਨਵੀਂ ਕਰਦੇ ਰੋਜ਼।
ਹਜੇ ਉਹਦੀ ਇੱਕ ਸ਼ਾਰਟ ਫਾਰਮ ਨਹੀਂ ਬਣੀ ਆ।
ਤਿੰਨ ਸਾਲ ਦਾ ਕੋਰਸ ਹੋ ਵੀ ਇਹ।
ਹੂੰ, ਨਾ ਸਾਡੇ ਵਾਲਾ ਨਹੀਂ, ਜਦ ਤੱਕ ਬੰਦਾ ਜੂਦਾ ਹੈ ਤਾਂ ਕਰਨਾ ਹੀ ਪੈਣਾ ਤੈਨੂੰ।
ਇਹ ਬਾਨਵਾਂ ਕੰਮ ਆ।
ਸਾਡੇ ਵਾਲਾ ਕੋਈ ਬੰਨਵਾ ਨਹੀਂ ਹੈ।
ਇਹ ਰੋਜ਼ ਨਵਾਂ ਕੋਰਸ ਆ, ਰੋਜ਼ ਨਵਾਂ, ਨਿੱਤ ਨਵਾਂ।
ਰੋਜ਼ ਨਵਾਂ ਕੋਰਸ।
ਰੋਜ਼ ਨਵਾਂ,
ਖੇਤੀ ਇੱਕ ਇਹੋ ਜਿਹੀ ਚੀਜ਼ ਆ, ਰੋਜ਼ ਨਵਾਂ ਕੁਝ ਸਿੱਖਣ ਨੂੰ ਮਿਲਦਾ।
ਕੱਲ੍ਹ ਨੂੰ ਸ਼ਰਧਾਈ ਬਣੂਗੀ।
ਹਾਂ,
ਫੋਨ ਕਰ ਦਿਓ ਬਸ,
ਇਹ ਕੰਮ ਔਖਾ ਥੋੜਾ।
ਨਹੀਂ ਫਿਰ ਤਾਂ ਕੰਮ ਖਰਾਬ ਹੈ।
ਹੁਣ ਤਾਂ ਪਤਾ ਨਹੀਂ ਲੱਗਦਾ ਬੰਦੇ ਕੋ ਕੋਣ ਉੱਥੇ, ਇਹ ਤਾਂ ਆਪਣਾ ਬਣਾ ਕੇ ਬਈ ਜਾਂਦੇ ਆ।
ਉੱਥੇ
ਕਾਹਨੂੰ ਦਾ ਉੱਥੇ
ਤੂੰ ਕੱਲ ਨੂੰ ਐ ਚਲੋ ਗੇੜ ਮਾਰ ਰਹੀ ਤੂੰ ਸਾਡੇ, ਇਹ ਨਹੀਂ ਪਤਾ ਕੁਛ ਵੀ ਕਿੱਥੇ ਬਣਨੀ ਆ।
ਉੱਥੇ ਬਣੂਗੀ।
ਨਾ, ਇਹ ਨਹੀਂ ਬਾਈ, ਤੈਨੂੰ ਜਗ੍ਹਾ ਨਹੀਂ ਦੱਸ ਸਕਦੇ।
ਅੱਛਾ
ਉਹ ਉਰੇ ਪਾ ਕਿਆ ਪਤਾ ਉਰੇ ਬਣ ਜਾਵੇ, ਮੂਡ ਮੂਡ ਦੀ ਗੱਲ ਆ।
ਅੱਛਾ, ਬਸ ਜਾਣੀ ਗੇਟ ਮਾ ਰੱਖਿਓ ਮੈਨੂੰ। ਉਹ ਗਰੁੱਪ ਮਾ ਨੰਬਰ ਪਾ ਦੋ ਮੇਰਾ, ਉੱਥੇ ਤੇ ਪਤਾ ਲੱਗ ਜਾਏਗਾ ਬਿੱਲ ਸੁਣ ਲਓ।
ਮੈਂ ਉੱਥੇ ਪਹੁੰਚ ਨੰਬਰ ਤੇਰਾ ਕੋਈ ਨਹੀਂ।
ਹਾਂ ਹਾਂ, ਕਾਟੋ
ਆਧਾਰ ਕਾਰਡ ਲਿਆ, ਵੋਟਰ ਕਾਰਡ, ਦੋ ਪਾਸਪੋਰਟ ਫੋਟੋਆਂ, ਸਟਾਂਪ ਪੇਪਰ ਲਿਆ ਹਜ਼ਾਰ ਵਾਲਾ।
ਹੂੰ ਇੱਕ ਸਟਾਂਪ ਪੇਪਰ ਲਿਆ ਹਜ਼ਾਰ ਵਾਲਾ, ਤੇਰੇ ਸਾਈਨ ਲੈਣੇ ਉੱਥੇ, ਗੁੱਠ ਲਾਉਣਾ ਤੇਰਾ।
ਚੱਲ ਤੂੰ ਹਜ਼ਾਰ ਰੁਪਇਆ ਦੇ ਦੇ, ਤੈਨੂੰ ਅਸੀਂ ਆਪੇ ਕਰ ਲੈਣਾ। ਤੂੰ ਕਿੱਥੇ ਘੁੰਮੂ ਫਿਰੂੰਗਾ ਤੂੰ?
ਕਾਗਜ਼ ਪੱਤਰ ਕਰਦਾ ਪੂਰੇ।
ਆ
ਹਾਂ, ਆਹ ਫਿਰ ਪਟਵਾਰੀ ਦੋ ਗੜੇ ਆ ਕਾਨੂੰ ਕੋ ਦੇ, ਇਹ ਕੰਮ ਅਸੀਂ ਵੀ ਆਪੇ ਕਰ ਲੈਣਾ।
ਇੱਕ ਇੱਕ ਫਰਦ ਚਾਹੀਦੀ ਤੇਰੀ,
ਹਾਂ, ਉਹ ਵੀ ਐਂਡ ਜੇ ਤੂੰ ਪਾਸ ਹੋ ਗਿਆ ਤਾਂ ਰੱਖਣਾ ਤੈਨੂੰ।
ਫਰਦ ਉਹ ਚਾਹੀਦੀ ਜੇ ਕਿ ਜਿਹੜੀ ਫੱਕ ਆ।
ਉਹ ਵੀ ਐਂਡ ਮੈਂ ਕਹਿੰਦੇ ਪਾਸ ਹੋ ਗਿਆ ਤਾਂ ਰੱਖਣਾ, ਨਹੀਂ ਜਾਵੇ ਫਿਰ ਲੱਗਣਾ ਤੇਰਾ।
ਹਾਂ, ਜੇ ਸੀਟਾਂ ਪੂਰੀਆਂ ਹੋ ਗਈਆਂ।
ਇਕੱਲੇ ਕਿੰਨੇ ਨਵੀਂ ਐਂਟਰੀ ਹੋਈ ਉੱਥੇ, ਪੁੱਛ ਲਈ ਉਹਨੂੰ ਕਿ ਕਿੰਨਾ ਕੁ ਖਰਚਾ ਹੋਇਆ ਤੇਰਾ।
ਹੂੰ, ਸੀਪੇ ਦੀ
ਸਿੱਪਾ ਨਹੀਂ ਗਿਆ ਗੱਲ
ਨਾ ਅਸੀਂ ਗਰੁੱਪ ਚ ਉਹ ਚ।
ਗਰੁੱਪ 'ਚ ਐਂਟਰੀ ਹੋਈ ਆ। ਕੱਲ੍ਹ ਨੂੰ ਬਸ ਸ਼ਰਤ ਇਹ ਬਣਾਈ ਆ ਤਾਂ ਉਰੀ ਬਣੂਗੀ ਇੱਥੇ, ਕਿਉਂਕਿ ਉੱਥੇ ਉਹ
ਉਰੇ ਠੀਕ।
ਠੀਕ ਆ।
ਮੋਟਰ ਵੀ ਚੱਲਦੀ ਆ, ਨਹਾਉਣ ਨੂੰ ਵੀ ਠੀਕ ਆ।
ਅੱਛਾ,
ਆਪਣਾ ਬੋਟ ਪਾਓ, ਕਾਲੇ ਦੀ ਮੋਟਰ ਪਾਓ,
ਬਿਲਕੁਲ, ਵੋਟ ਨਾ ਛੱਡੋ, ਵੋਟ ਪਾਓ।
ਰੁਪਈਆ ਲੱਗਣਾ ਤਿੰਨ ਸੌ ਰੁਪਈਆ। ਬਿੱਲੂ ਦੇ ਫਟੋ ਸਰਦਾਈ ਦਾ ਸਮਾਨ ਉੱਥੇ ਕੁੰਡੀ ਹੋਟਲ ਲਿਆਓ, ਕੁੱਟੀ ਜਾਓ।
ਹੂੰ, ਬਿਲਕੁਲ।
ਬਾਰਾਂ ਲੀਟਰ ਦੀ ਕੈਨੀ ਜਿਹੜੀ ਆਪਾਂ ਆਪਾਂ ਭਰ ਲੈਂਦੇ ਆ, ਬਾਰਾਂ ਲੀਟਰ ਦੀ ਆ, ਅੜ ਜਾਂਦੇ ਜਿੰਨੇ ਮਰਜ਼ੀ ਬੰਦੇ ਹੁਣ।
ਹੂੰ, ਅੜ ਜਾਂਦੀ ਆ ਉਹ। ਬਾਰਾਂ ਨੂੰ ਬਾਰਾਂ ਨੂੰ ਜੇ ਬਾਰਾਂ ਵੀ ਬੰਦੇ ਤਾਂ ਵੀ ਨਹੀਂ ਮੁੱਕਦੀ ਉਹ।
ਹਟ ਜਾ ਯਾਰ, ਤੂੰ ਖਰਾਬ ਹੋ ਜੂਗਾ।
ਬਾਰਾਂ ਉਧਰ ਬਾਰਾਂ ਦੇ ਵੱਧੇ ਹੋਣੇ ਯਾਰ।
ਹੂੰ, ਇਹਨੂੰ ਵੀ ਲਈ ਪੀਣੀ ਆ।
ਦੇਖੋ ਜੀ, ਇਹ ਮੈਂ ਰਿਕਮੈਂਡ ਨਹੀਂ ਕਰੂੰਗਾ ਇਹਨਾਂ ਨੂੰ ਬਈ ਮੈਂ ਘੋਟਦਾ ਇਹ ਜਿਹੀਆਂ ਵੀ ਰਿਕਮੈਂਡ ਨਹੀਂ ਕਰਦਾ ਮੈਂ ਇਹਨਾਂ ਨੂੰ, ਨਿਆਣਿਆਂ ਨੂੰ।
ਚੱਲ ਉਹ ਚ ਕਿਹੜੇ ਕੁਛ ਹੁੰਦਾ, ਉਹਦਾ ਆਈ ਹੁੰਦੇ ਆ ਬਦਾਮ ਬਦੂਮ ਜੇ।
ਨਹੀਂ ਨਹੀਂ, ਬਦਾਮ ਫਿਰ ਉਹ ਬਦਾਮ ਫਿਰ ਜ਼ੋਰਦਾਰ ਬਹੁਤ ਹੋ ਜਾਂਦੇ ਨਾ ਮੇਰੇ ਘੋਟੇ ਹੋਏ।
ਹੂੰ, ਅਸਰ
ਹੂੰ, ਸਿਰਦਈ ਚ ਕਹਿੰਦੇ ਆ ਵੀ ਪੈਂਦਾ ਕਿ ਕਿਆ ਹੁੰਦਾ ਇਹ ਜਿਹੜੇ ਉਹ ਪਾਉਂਦੇ ਹੁੰਦੇ ਆ, ਸੁੱਖਾ ਹੀ ਪੈਂਦੇ ਨੇ ਜਾਂ?
ਸੁੱਖਾ ਸੁੱਖਾ ਤਾਂ ਨਹੀਂ ਮੈਂ ਯਾਰ।
ਇਹਨਾਂ 'ਚ ਨਹੀਂ ਆਉਂਦਾ।
ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਤੂੰ ਇਹ ਥੋੜੀ ਹੁੰਦੀ ਸਿਰਦਈ, ਕਹਿੰਦਾ ਤੂੰ ਸੁੱਖਾ ਦੱਖਾ ਤਾਂ ਪਾਉਂਦਾ।
ਨਹੀਂ ਨਹੀਂ, ਉਹ
ਲੈ
ਮੈਂ ਕਿਹਾ
ਭੰਗ ਹੋ ਜਾਂਦੀ ਫਿਰ।
ਤਾਂ ਭੰਗ ਹੋ ਗਈ, ਮਰਨਾ ਕਿਤੇ ਹੁਣ।
ਬਾਬਾ ਉਹ ਭੰਗ ਹੋ ਗਈ ਆ। ਇਹ ਤਾਂ ਸੁੱਕੇ ਸਿੱਧੇ ਵਾਲੇ ਆ, ਤਾਂ ਇਹ ਤਾਂ ਛੋਕਣਾ ਹਾਂ।
ਇਹ ਜਿਹਾ ਕੰਮ ਨਹੀਂ ਬਾਈ। ਉਰੇ ਇਹ ਜਿਹਾ ਵੀ ਕਾਕਾ ਕੰਮ ਵੀ ਕਰਨਾ ਸੀ ਸ਼ਾਮ ਤੱਕ, ਕਿਤੇ ਮੋਟਰ ਪਰ ਪਈ ਰਹੀ ਹੈ ਕਾਲੇ ਦੀ ਪਰ ਐਠੇ ਹੀ ਪੱਲੀ ਵਿਛਾ ਕੇ।
ਹੋਰ ਹੂੰ, ਨਾ ਇੱਕਣਾ ਵੀ ਬਹੁਤ ਵਧੀਆ ਚੀਜ਼ ਬਣਦੀ ਆ,
ਹਾਂ ਹਾਂ, ਨਾਲੇ ਤਾਕਤ ਵਾਲੀ ਆ।
ਤਾਕਤ ਵਾਲੀ ਚੀਜ਼ ਆ ਇਹ।
ਐਦਾਂ ਵਧੀਆ ਬਾਈ, ਠੰਡਾ ਠਾ ਰਹਿੰਦਾ ਕੰਮ ਯਾਰ।
ਠੰਡ ਪਈ ਰਹਿੰਦੀ ਅੰਦਰ ਆ। ਠੰਡੇ ਤਾਂ ਇਹਦੀ ਤਸੀਰ ਗਰਮ ਆ ਠੰਡਿਆਂ ਦੀ।
ਠੰਡੇ ਸੀ ਗਰਮ, ਉਹ ਵੀ ਠੰਡਾ।
ਹੂੰ, ਹਾਂ, ਉਹ ਉਹ ਆਪ ਵੀ ਠੰਡਾ।
ਠੰਡੇ ਉਹ ਵੀ ਯਾਰ ਸੌ ਰੁਪਏ ਸੌ ਰੁਪਏ ਦੀ ਬੋਤਲ ਦਾ। ਆਪਾਂ ਜੇ ਵੀਹ ਬੰਦੇ ਆ ਤਾਂ ਤਿੰਨ ਚਾਰ ਬੋਤਲਾਂ ਭੇਜਣੀਆਂ ਆਪਾਂ ਨੇ।
ਹੂੰ, ਸਹੀ ਚ।
ਉਸ ਦਿਨ ਵੀਹ ਬੰਦੇ ਤੇ ਮੈਂ ਕਹਿੰਦਾ ਤਿੰਨ ਚਾਰ ਸੌ ਸਮਾਨ ਆਇਆ, ਫਿਰ
ਹੂੰ ਹੂੰ,
ਥੱਲੇ ਰੱਖ, ਥੱਲੇ ਰੱਖ।
ਭਗਤਾ ਤੇ ਸਾਰੇ। ਨਾਲੇ ਜਾਨਦਾਰ ਚੀਜ਼ ਹੋਰ ਕਿਆ।
ਜਾਨਦਾਰ ਚੀਜ਼ ਆ। ਆਈ ਆ, ਪਰ ਘੰਟਾ ਕੁ ਲੱਗਦਾ ਉਹਨੂੰ, ਮਿਹਨਤ ਲੱਗਦੀ ਆ।
ਹਾਂ, ਮਿਹਨਤ ਲੱਗਦੀ ਬਣਾਉਣ ਨੂੰ ਤਾਂ ਹੈਗਾ।
ਬੰਦਾ ਗੱਗੇ ਵਰਗਾ ਚਾਹੀਦਾ ਉਹ ਵੀ ਬਣਾਉਣ।
ਹਾਂ, ਦਰਬੀ ਬਾਈ ਮੇਰੇ ਕੋਲ ਬਹਿ ਜਾਂਦਾ, ਇਹਨਾਂ ਅੱਖਾਂ 'ਚ ਟੇਕ ਲਾ ਰੱਖਣੀ ਉੱਥੀ ਬਸ ਜਦ ਤੱਕ ਬਣਦੀ।
ਨਹੀਂ, ਮੈਂ ਸਿੱਖਦਾ ਮੈਂ ਕਈ ਵਾਰ ਬੰਦਾ ਇੱਧਰ ਉੱਧਰ ਹੋ ਜਾਂਦਾ, ਫਿਰ ਬਣਾਉਣੀ ਪੈਂਦੀ ਹੈ।
ਇਹ ਕਿਹੜੇ ਬਦਾ ਬਦਾਮ ਉਹਨੇ ਉਹ ਲੁਕਾਉਣੇ ਪੈਂਦੇ ਆ,
ਗੱਗਾ ਦੇਖੋ ਜਿਹੜਾ ਗੱਗੇ ਨੇ ਕਿਹੜਾ ਲੈਂਦਾ ਸਮਾਨ, ਹਾਂ ਮੈਨੂੰ ਬਦਾਮ ਫੜਾ ਦੋ।
ਬਦਾਮ ਨਹੀਂ ਛੱਡਦੇ ਇਹ।
ਹਾਂ, ਅੱਧੇ ਰਹੇ ਲੈ ਜਾਂਦੇ।
ਵੀਹ ਬੰਦੇ ਇੱਕ ਇੱਕ ਬਦਾਮ ਖਾਣ ਲੱਗਾ, ਬਦਾਮ ਗਏ।
ਇੱਕ ਸੱਕਾ ਨੂੰ ਬਹੁਤ ਪੈਂਦੇ ਆ,
ਸ਼ੱਕਰ ਇੱਕ ਸ਼ੱਕਰ ਬੰਦ ਕਰਵਾਉਣੀ ਮੈਨੂੰ ਤਾਂ
ਹੋਰ ਨਹੀਂ ਖਾਂਦੇ ਕਾਲੀ ਕੁਲੀ ਮਿਰਚੇ।
ਉਧਰ ਨਹੀਂ ਮੂੰਹ ਮਾਰਦੇ।
ਉਹ ਛੱਡ ਦਿੰਦਾ ਮੈਂ, ਉਹ ਛੱਡ ਦਿੰਦਾ ਮੈਂ।
ਹਾਂ,
ਖਾ ਨੇ ਖਾਣੀ ਕਾਲੀ ਮਿਰਚ, ਕਾਲੀ ਮਿਰਚ ਹੋ ਗਈ, ਖਾਖਸ ਹੋ ਗਈ, ਹੂੰ ਹੋ ਗਏ ਮਗਜ ਹੋ ਗਏ, ਗੁਲਾਬ ਦਾ ਫੁੱਲ ਹੀ ਇਹਦੇ ਵਿੱਚ ਬਚਾਉਣੀ ਪੈਂਦਾ, ਉਹ ਵੀ ਖਾ ਜਾਂਦੇ।
ਉਹਨੂੰ ਉਹਨੂੰ ਨਹੀਂ ਉਹਨੂੰ ਨਹੀਂ ਪੈਂਦੇ। ਹੂੰ, ਹਾਂ, ਗੁਲਾਬ ਦਾ ਫੁੱਲ ਵੀ ਸੁੰਘੀ ਜਾਂਦੇ ਆ।
ਲੋ ਬਾਕੀ ਬਾਈ ਕੱਲ ਤੁਹਾਨੂੰ ਕੱਲ ਨੂੰ ਮਿਲਦੇ ਆ।
ਕੱਲ੍ਹ ਨੂੰ ਦਿਖਾਉਂਦੇ ਆ ਬਾਈ ਤੁਹਾਨੂੰ ਸ਼ਰਦਾਈ ਦਾ ਜੇ ਬਣਾਈ।
ਸ਼ਰਦਾਈ ਦਾ ਜੇ ਬਣਾਈ ਅਸੀਂ ਸ਼ਰਦਾਈ ਦੀ ਵੀਡੀਓ ਵੂਡੀਓ ਮਤਲਬ ਅਸੀਂ ਨਹੀਂ ਪਾਉਂਦੇ ਹੈਗੇ।
ਪਾਉਂਦੇ ਨਹੀਂ ਐ, ਬਣਾਤਾ ਸੀ ਤਿੰਨ ਚਾਰ ਵਾਰ ਲਈ। ਹੂੰ, ਚਲੋ ਬਾਕੀ ਦਿਖਾਉਂਦੇ ਆ ਜੇ ਕੱਲ੍ਹ ਨੂੰ ਬਣਾਈ। ਬਾਕੀ ਜਿਹਨਾਂ ਦੀ ਅਸੀਂ ਰਾਖੀ ਬੈਠੇ ਆਉਂਦੇ, ਉਹ ਵੀ ਹੱਥ ਝਾੜ ਰਹੀ ਆ ਵੀ ਜਾਓ।
ਜਾਓ, ਉਹਨਾਂ ਦੋ ਹੱਥਾਂ ਨਾਲ ਖੋ ਖਾਣੀ ਆ।
ਹੈਲੋ।
ਹਾਂ
ਦੇਖ ਖਾਂ ਦੋ ਹੱਥਾਂ ਨਾਲ ਖਾਂਦੀ ਹੁੰਦੀ ਹੈ ਲੈ।
ਹਾਂ
ਅੱਛਾ ਜੀ,
ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।